ਦੋਸਤੋ, ਵਿਸ਼ਾ ਹੈ ਸੜਕ ਦੇ ਵਿਚਕਾਰ ਲੱਗੇ ਇਸ ਬਿਜਲੀ ਦੇ ਖੰਭੇ ਦਾ। ਹੁਣ ਰੇਲਵੇ ਵਿਭਾਗ ਨੇ ਆਪਣੀ ਹੱਦਬੰਦੀ ਦੀ ਦੀਵਾਰ ਇੱਥੇ ਕਰ ਲਈ ਹੈ, ਉੱਤੋਂ ਦੀ ਨਹੀਂ ਲੰਘ ਹੁੰਦਾ। ਹੁਣ ਇਹ ਬਿਲਕੁਲ ਸੜਕ ਦੇ ਗੱਭੇ ਲੋਕਾਂ ਨੂੰ ਟੱਕਰਦਾ ਹੈ। ਰਾਤ ਬਰਾਤੇ ਕਾਰਾਂ ਦੇ ਐਕਸੀਡੈਂਟ ਹੁੰਦੇ। ਸੋ ਮੈਂ ਬੇਨਤੀ ਕਰਦਾ, ਮੈਂ ਜਿੰਨੀਆਂ ਬੇਨਤੀਆਂ ਕਰਨੀਆਂ ਸੀ ਕਰ ਲਈਆਂ। ਜੇ ਕੱਲ੍ਹ ਨੂੰ ਕੋਈ ਵੀ ਨੁਕਸਾਨ ਹੁੰਦਾ, ਜਾਂ ਮਹਿਕਮਾ ਜ਼ਿੰਮੇਵਾਰ ਹੋਏਗਾ ਜਾਂ ਪ੍ਰਮਾਤਮਾ, ਰੱਬ ਰਾਖਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਵੀਰ ਹਰਪ੍ਰੀਤ ਸਿੰਘ ਸੋਨੂ, ਸ਼ਹਿਰ ਫਗਵਾੜੇ ਤੋਂ। ਦੋਸਤੋ, ਅੱਜ ਦੀ ਵੀਡੀਓ ਬਹੁਤ ਜ਼ਰੂਰੀ ਉਹਨਾਂ ਲੋਕਾਂ ਲਈ ਜਿਹੜੇ ਰਾਤ ਬਰਾਤੇ ਮੁਹੱਲਾ ਸਤਨਾਮਪੁਰਾ ਵਿਖੇ ਆਉਂਦੇ ਨੇ। ਦੋਸਤੋ, ਵਿਸ਼ਾ ਹੈ ਸੜਕ ਦੇ ਵਿਚਕਾਰ ਲੱਗੇ ਇਸ ਬਿਜਲੀ ਦੇ ਖੰਭੇ ਦਾ। ਪਹਿਲਾਂ ਇਹ ਕੋਈ ਟੈਨਸ਼ਨ ਦਾ ਕਾਰਨ ਨਹੀਂ ਸੀ, ਕਿਉਂਕਿ ਲੋਕ ਇਸ ਤੋਂ ਉੱਤੇ ਹੋ ਕੇ ਇਧਰੋਂ ਦੀ ਲੰਘ ਜਾਂਦੇ ਸੀ, ਪਰ ਹੁਣ ਰੇਲਵੇ ਵਿਭਾਗ ਨੇ ਆਪਣੀ ਹੱਦਬੰਦੀ ਦੀ ਦੀਵਾਰ ਇੱਥੇ ਕਰ ਲਈ ਹੈ, ਉੱਤੋਂ ਦੀ ਨਹੀਂ ਲੰਘ ਹੁੰਦਾ। ਹੁਣ ਇਹ ਬਿਲਕੁਲ ਸੜਕ ਦੇ ਗੱਭੇ ਲੋਕਾਂ ਨੂੰ ਟੱਕਰਦਾ ਹੈ। ਰਾਤ ਬਰਾਤੇ ਕਾਰਾਂ ਦੇ ਐਕਸੀਡੈਂਟ ਹੁੰਦੇ ਹੋ। ਮੈਂ ਇਹਦੀਆਂ ਵੀਡੀਓ ਨਾਲ ਅਟੈਚ ਕਰ ਰਿਹਾ, ਪਹਿਲਾਂ ਦੇਖੋ ਇਹ ਵੀਡੀਓ। ਦੋਸਤੋ, ਹੁਣੇ ਤੁਸੀਂ ਵੀਡੀਓ ਦੇਖੀਆਂ। ਹੁਣ ਮੈਂ ਤੁਹਾਨੂੰ ਬੇਨਤੀ ਕਰਦਾ, 30 ਸਤੰਬਰ ਸਨ 2024 ਨੂੰ ਅਸੀਂ ਇੱਥੇ ਇੱਕ ਮੁਹੱਲਾ ਨਿਵਾਸੀਆਂ ਵੱਲੋਂ ਇੱਕ ਲੈਟਰ ਦਿੱਤੀ ਗਈ, ਜਿਹੜੇ ਆਮ ਆਦਮੀ ਪਾਰਟੀ ਦੇ ਸੀਨੀਅਰ ਸਾਡੇ ਸ਼ਹਿਰ ਦੇ ਨੁਮਾਇੰਦੇ ਨੇ ਉਹਨਾਂ ਨੂੰ ਔਰ ਬਿਜਲੀ ਵਿਭਾਗ ਦੇ ਐਸਡੀਓ ਸਾਹਿਬ ਨੂੰ, ਔਰ ਉਹਨਾਂ ਨੇ ਬੜੀ ਹੀ ਜਲਦੀ ਦੇ ਤੌਰ ਦੇ ਉੱਤੇ ਇਹਨੂੰ ਸੰਜੀਦਗੀ ਨਾਲ ਲੈਂਦਿਆਂ ਇੱਥੇ ਬਿਜਲੀ ਦਾ ਖੰਭਾ ਵੀ ਇੱਕ ਦੋ ਦਿਨਾਂ ਵਿੱਚ ਇੱਥੇ ਪ੍ਰਬੰਧ ਕਰਵਾ ਦਿੱਤਾ ਵੀ ਇਹ ਜ਼ਰੂਰੀ ਲੱਗ ਜਾਏਗਾ। ਪਰ ਪਤਾ ਨਹੀਂ ਕੀ ਵਿਸ਼ਾ ਸੀ, ਕੀ ਕਾਰਨ ਸੀ, ਉਹ ਖੰਭਾ ਬਹੁਤ ਹੁੰਦਾ ਹੁੰਦਾ ਲੇਟ ਹੋ ਗਿਆ। ਹੁਣ ਫੇਰ ਅਸੀਂ ਉਹਨਾਂ ਨਾਲ ਵਾਰਤਾ ਕੀਤੀ, ਉਹਨਾਂ ਨੇ ਕਿਹਾ ਜੀ ਨਵੇਂ ਸਿਰੋਂ ਲੈਟਰ ਲਿਖੋ। ਹੁਣ ਨਵੇਂ ਸਿਰੋਂ ਅਸੀਂ ਲੈਟਰਾਂ ਲਿਖੀਆਂ। ਹੁਣ ਮੈਨੂੰ ਇਹ ਵੀ ਪਤਾ ਚੱਲਿਆ ਕਿ ਸਾਰਾ ਉਹਦਾ ਪਾਸ ਹੋ ਗਿਆ, ਜੋ ਐਸਟੀਮੇਟ ਆ ਸਭ ਕੁਝ ਹੋ ਗਿਆ, ਪਰ ਫੇਰ ਇਹ ਕੰਮ ਲੰਬਾ ਪੈ ਰਿਹਾ। ਸੋ ਮੈਂ ਬੇਨਤੀ ਕਰਦਾ, ਮੈਂ ਜਿੰਨੀਆਂ ਬੇਨਤੀਆਂ ਕਰਨੀਆਂ ਸੀ ਕਰ ਲਈਆਂ। ਜੇ ਕੱਲ੍ਹ ਨੂੰ ਕੋਈ ਵੀ ਨੁਕਸਾਨ ਹੁੰਦਾ, ਜਾਂ ਮਹਿਕਮਾ ਜ਼ਿੰਮੇਵਾਰ ਹੋਏਗਾ ਜਾਂ ਪ੍ਰਮਾਤਮਾ, ਰੱਬ ਰਾਖਾ। ਸੋ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਬਿਜਲੀ ਮਹਿਕਮੇ ਦੇ ਉੱਚ ਅਧਿਕਾਰੀਆਂ ਤੱਕ ਇਹ ਵੀਡੀਓ ਪਹੁੰਚ ਸਕੇ, ਤਾਂ ਆਉਣ ਵਾਲੇ ਸਮੇਂ ਵਿੱਚ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ। ਇੱਕ ਵਾਰ ਫੇਰ ਆ ਵੀਡੀਓ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣਾ ਫਰਜ਼ ਪਛਾਣਿਓ। ਸ਼ਾਇਦ ਕਿਸੇ ਦੀ ਜਾਨ ਬਚਾਈ ਦੀਆਂ ਦੁਆਵਾਂ ਤੁਹਾਨੂੰ ਵੀ ਲੱਗਣਗੀਆਂ ਫਗਵਾੜਾ ਵਾਸੀਓ। ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।